ਗੁਰਿੰਦਰ ਸਿੰਘ।
ਕੀ ਗੱਲਬਾਤ ਹੋਈ?
ਇਹ ਰੋਡਵੇਜ ਦੀ ਬੱਸ ਦਾ ਐਕਸੀਡੈਂਟ ਹੋਇਆ ਜੀ।
ਹੂੰ ਕਿੰਨੇ ਕੁ ਤੁਹਾਡੇ ਕੋਈ ਨੋਨ ਸੀਗੇ?
ਹਾਂਜੀ ਹਾਂਜੀ, ਆਪਣੇ ਪਿੰਡ ਦੇ ਸੀਗੇ, ਮਜ਼ਦੂਰੀ ਕਰਦੇ ਸੀ ਦੋਵੇਂ ਜੀ।
ਜੀ।
ਉਹਨਾਂ ਚੋਂ ਵਾਈਫ ਦੀ ਡੈਥ ਹੋ ਗਈ।
ਹੂੰ ਤਾਂ ਕਿੱਥੇ ਜਾ ਰਹੇ ਸੀ ਉਹ?
ਉਹ ਫਰੀਦਕੋਟ ਜਾ ਰਹੇ ਸੀ।
ਫਰੀਦਕੋਟ ਜਾ ਰਹੇ ਸੀ।
ਆਪਦੀ ਬੇਟੀ ਕੋਲ।
ਹੂੰ ਕਿੰਨੇ ਕੁ ਜਣਿਆਂ ਦੇ ਵੀ ਵਿੱਚੋਂ ਗੰਭੀਰ ਹੈ ਜਾਂ ਕੁਝ ਪਤਾ ਲੱਗਿਆ ਹਜੇ ਤੱਕ?
ਅਹ ਕੋਈ ਪੱਕਾ ਪਤਾ ਨਹੀਂ, ਗੰਭੀਰ ਲੈ ਕੇ ਗਏ ਆ ਜ਼ਖਮੀਆਂ ਨੂੰ ਡੱਬ ਵਾਲੀ ਹਸਪਤਾਲ।
ਹੂੰ ਤੇ ਮੌਤ ਕਿੰਨੇ ਜਣਿਆਂ ਦੀ ਹੋਈ ਵੀਰੇ?
ਇੱਕ ਜਣੇ ਦੀ ਕਨਫਰਮ ਹੋ ਗਈ।
ਜੀ।
ਇੱਕ ਲੇਡੀ ਦੀ।
ਮੇਰਾ ਨਾਮ ਜਗੀਤ ਸਿੰਘ।
ਕੀ ਗੱਲਬਾਤ ਹੋਈ ਹੈ ਬਾਈ?
ਗੱਲਬਾਤ ਜੀ, ਇਹ ਘਰੋਂ ਆਪਣੀ ਬੇਟੀ ਕੋਲ ਜਾ ਰਹੇ ਸੀ, ਉਹਦੇ ਕੋਲ ਗੁੜੀਆ ਹੋਈ ਸੀ।
ਹਾਂ।
ਤੇ ਇਹ ਉਹਨੂੰ ਦੇਖਣ ਵਾਸਤੇ ਜਾ ਰਹੇ ਸੀ, ਡੱਬ ਵਾਲੀ ਤੋਂ ਚੜ੍ਹੇ ਆ।
ਹੂੰ ਫਿਰ ਕਿੱਥੇ ਜਾ ਰਹੇ ਸੀ?
ਇਹ ਫਰੀਦਕੋਟ ਜਾ ਰਹੇ ਸੀ।
ਹੂੰ ਤੇ ਹੁਣ ਅ, ਇੱਕ ਦੀ ਤਬੀਅਤ ਜ਼ਿਆਦਾ ਖਰਾਬ ਦੱਸੀ ਜਾ ਰਹੀ?
ਹਾਂਜੀ, ਇੱਕ ਦੀ ਇੱਕ ਦੀ ਤਾਂ ਡੈਥ ਹੋ ਗਈ ਜੀ ਸਾਡੀ ਨੂੰਹ ਦੀ।
ਹੂੰ।
ਇੱਥੇ ਦੱਸ ਰਹੇ ਜੀ, ਇਸ ਤੋਂ ਮੌਕੇ ਤੋਂ ਬਾਅਦ ਹੀ ਆਏ ਨੇ।
ਹੂੰ।
ਬਠਿੰਡੇ ਲੈ ਗਏ ਕਹਿੰਦੇ, ਚੱਲੇ ਆ ਜੀ ਅਸੀਂ ਉੱਥੇ।
ਘਟਨਾ ਹੋਈ ਹੈ, ਤੁਹਾਨੂੰ ਕਦੋਂ, ਕਿੰਨੇ ਕੁ ਵਜੇ ਤੁਹਾਨੂੰ ਸੂਚਨਾ ਮਿਲੀ ਹੈ ਸਰ?
ਆ ਇਹਦੇ ਵਿੱਚ ਸਾਡੇ ਕੋਲ ਇੰਟੀਮੇਸ਼ਨ ਆਈ ਹੈ ਤਕਰੀਬਨ ਤਿੰਨ ਵਜੇ ਦੇ ਕਰੀਬ ਜਿਹੜੀ ਅ, ਕਿ ਵਿਲੇਜ ਰੁਲਦੂ ਸਿੰਘ ਵਾਲਾ, ਜੇ ਕਿ ਚੌਂਕੀ ਪਥਰਾਲਾ ਦੇ ਅੰਡਰ ਪੈਂਦਾ, ਅ, ਇੱਕ ਬੱਸ ਹੈ ਜਿਹੜੀ ਉਹ ਮੇਨ ਰੋਡ ਦੇ ਉੱਪਰ ਹੈ, ਅ, ਪਲਟ ਗਈ, ਐਕਸੀਡੈਂਟ ਹੋ ਗਿਆ। ਤੇ ਅਸੀਂ ਮੌਕੇ ਤੇ ਆ ਕੇ ਐਸਐਸਐਫ ਦੀ ਟੀਮ ਤੇ ਅਸੀਂ ਮੌਕੇ ਤੇ ਆ ਕੇ ਜਿਹੜਾ ਵੀ ਇਹਦਾ ਅ, ਅ, ਦੇਖਿਆ, ਪ੍ਰਾਇਰ ਤੋਂ ਇਹ ਪਤਾ ਲੱਗਿਆ ਵੀ ਇੱਕ ਲੇਡੀ ਦੀ ਡੈਥ ਹੋਈ ਹੈ, ਅ, ਜੋ ਕਿ ਮੌਕੇ ਤੋਂ ਇੱਥੋਂ ਐਂਬੂਲੈਂਸ ਤੇ ਅਸੀਂ ਜਿਹੜਾ ਹਸਪੀਟਲ ਭੇਜ ਦਿੱਤੀ ਗਈ ਹੈ ਤੇ ਬਾਕੀ ਜੋ ਵੀ ਇਹਦੇ ਵਿੱਚ ਸਵਾਰੀਆਂ, ਪੈਸੇਂਜਰਸ ਇੰਜਰਡ ਨੇ, ਉਹ ਵੀ ਹਸਪੀਟਲ ਦੇ ਵਿੱਚ ਐਂਬੂਲੈਂਸਸ ਬੁਲਾ ਕੇ ਭੇਜ ਦਿੱਤੇ ਗਏ ਨੇ ਤੇ ਬਾਕੀ ਜੋ ਵੀ ਕੋਈ ਇਨਫੋਰਮੇਸ਼ਨ ਹੁੰਦੀ ਹੈ ਉਹ ਤੁਹਾਨੂੰ ਦੱਸ ਦਿੱਤੀ।
ਸਰ, ਇਹਦੇ ਵਿੱਚ ਕੀ ਕਾਰਵਾਈ ਕਰ ਰਹੇ ਹੋ?
ਅ, ਇਹਦੇ ਵਿੱਚ ਹਜੇ ਅਸੀਂ ਜਿਹੜਾ ਕੋਈ ਮ੍ਰਿਤਕ ਹੈ ਉਹਨਾਂ ਦੇ ਬਿਆਨ ਜਾਂ ਕੋਈ ਉਹ ਲੈ ਰਹੇ ਆ, ਉਹ ਬੁਲਾਏ ਆ ਹਜੇ। ਜੋ ਵੀ ਇੱਥੋਂ ਅ, ਪਤਾ ਲੱਗਦਾ, ਕਲੀਅਰ ਹੁੰਦਾ, ਤੁਹਾਨੂੰ ਦੱਸ।